ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਰਾਮ ਰਾਮ। ਹਾਂ, ਸੱਤ ਦਿਨਾਂ ਬਾਅਦ ਓਸ਼ੋ ਆਸ਼ਰਮ ਚੋਂ, ਆਈਸੋਲੇਸ਼ਨ ਤੇ ਸਾਇਲੈਂਸ ਚੋਂ ਬਾਹਰ ਆ ਗਿਆ। ਕੱਲ੍ਹ ਰਾਤ ਆ ਗਿਆ ਸੀ ਮੈਂ, ਰਾਤ ਮੈਂ ਧਰਮਸ਼ਾਲਾ ਰੁਕਿਆ ਤੇ ਅੱਜ ਉਹੀ ਰੂਟੀਨ ਵਾਕ ਕਰਨ ਜਾ ਰਿਹਾ ਤੇ ਅੱਜ ਹੀ ਬਾਈਕ ਲੈ ਕੇ ਮੈਂ ਵਾਪਸ ਚੰਡੀਗੜ੍ਹ ਨੂੰ ਜਾਊਂਗਾ। ਤੇ ਜਿਹੜੀ ਪਿਛਲੀ ਵੀਡੀਓ ਪਾਈ ਸੀ ਆਸ਼ਰਮ ਵਾਲੀ, ਉੱਤੇ ਕਾਫੀ ਕਮੈਂਟ ਆਏ ਹੋਏ ਸੀ ਵੀ ਹੋਰ ਦੱਸੋ ਆਸ਼ਰਮ ਬਾਰੇ, ਰਹਿਣ ਦਾ ਤੇ ਕਿੰਨੀ ਫੀਸ ਹੁੰਦੀ ਹੈ, ਕੀ ਸਿਸਟਮ ਹੈ। ਉਹਦੇ 'ਚ ਐਵੇਂ ਹੈ, ਫੀਸ ਤੇ ਰਹਿਣ ਦਾ ਅਲੱਗ-ਅਲੱਗ ਸਿਸਟਮ ਹੈ ਆਸ਼ਰਮ ਦਾ। ਜਿਵੇਂ ਉਰੇ ਧਰਮਸ਼ਾਲਾ 'ਚ ਜਿਹੜਾ ਨਿਸਰਗ ਹੈ, ਇਹਦੇ ਰੂਮ ਦੇ ਹਿਸਾਬ ਨਾਲ ਹੈ ਵੀ ਜਿਹੜੇ ਰੂਮ 'ਚ ਤੁਸੀਂ ਰੁਕਣਾ ਹੈ ਜਾਂ ਜਿਹੜਾ ਰੂਮ ਚੂਜ਼ ਕਰਨਾ ਉਹਦੇ ਹਿਸਾਬ ਨਾਲ ਰੇਟ ਨੇ। ਜਿਵੇਂ ਮਿਨੀਮਮ ਜਿਹੜਾ ਰੇਟ ਹੈ ਉਹ ਦੋ ਹਜ਼ਾਰ ਤੋਂ ਸ਼ੁਰੂ ਹੁੰਦਾ, ਉਹਦੇ 'ਚ ਡਬਲ ਸ਼ੇਅਰਿੰਗ ਹੁੰਦੀ ਹੈ, ਦੋ ਬੰਦੇ ਰੁਕ ਸਕਦੇ ਅਤੇ ਅਟੈਚ ਬਾਥਰੂਮ ਹੈ। ਅਤੇ ਫਿਰ ਐਵੇਂ ਹੀ I think ਤਿੰਨ ਹਜ਼ਾਰ ਦਾ ਹੈ, ਫਿਰ ਚਾਰ ਹਜ਼ਾਰ ਦਾ, ਐਵੇਂ ਅਲੱਗ-ਅਲੱਗ ਰੇਟ। ਉਹ ਫਿਰ ਕੋਟੇਜ ਨੇ ਜਿਹੜੇ ਨਦੀ ਦੇ ਕਿਨਾਰੇ 'ਤੇ ਮੈਂ ਦਿਖਾਈਆਂ ਸੀ, ਕੋਟੇਜ ਬਣੀਆਂ ਹੋਈਆਂ ਨੇ, ਤਾਂ ਐਵੇਂ ਰੇਟ ਨੇ। ਅਤੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਜਿਹੜਾ ਮੈਂ ਅਟੈਂਡ ਕਰਿਆ ਜਿਵੇਂ ਸਟੋਰੀ, ਇਹਦੇ 'ਚ ਫੈਸਿਲੀਟੇਸ਼ਨ ਫੀਸ ਅਲੱਗ ਤੋਂ ਹੁੰਦੀ ਹੈ ਅਤੇ ਉਹ ਫੈਸਿਲੀਟੇਟਰ 'ਤੇ ਡਿਪੈਂਡ ਕਰਦਾ, ਅਲੱਗ-ਅਲੱਗ ਫੀਸ ਹੁੰਦੀ ਹੈ ਫੈਸਿਲੀਟੇਟਰ ਦੀ। ਅਤੇ ਜਿਵੇਂ ਨੋਰਮਲ ਪ੍ਰੋਗਰਾਮ ਹੁੰਦੇ ਆ ਤਿੰਨ ਦਿਨਾਂ ਦਾ, ਪੰਜ ਦਿਨਾਂ ਦਾ, ਉਹਦੇ 'ਚ I think ਪਰ ਡੇ ਦੀ ਪੰਜ ਕੁ ਸੌ ਰੁਪਏ ਫੈਸਿਲੀਟੇਟਰ ਦੀ ਫੀਸ ਹੁੰਦੀ ਹੈ, extra accommodation plus facilitator fees. ਮੰਨ ਲਓ ਵੀ ਜੇ ਮੈਂ ਦੋ ਹਜ਼ਾਰ ਵਾਲਾ ਰੂਮ ਚੂਜ਼ ਕਰਿਆ ਤਾਂ ਪੰਜ ਸੌ ਪਲੱਸ ਇੱਕ ਦਿਨ ਦਾ ਉਹਦੀ ਫੀਸ, ਮਤਲਬ ਪੱਚੀ ਸੌ ਰੁਪਈਆ ਇੱਕ ਦਿਨ ਦਾ ਆਪਾਂ ਨੂੰ ਪੇ ਕਰਨਾ ਪਊਗਾ। ਤਾਂ ਫਿਰ ਐਵੇਂ ਤਿੰਨ ਨਾਲ ਮਲਟੀਪਲਾਈ ਕਰਕੇ ਓਨੇ ਆਪਾਂ ਨੂੰ ਪੇ ਕਰਨੇ ਪੈਂਦੇ ਆ। ਅਤੇ ਬਾਕੀ ਹੋਰ ਆਸ਼ਰਮ ਨੇ, ਜਿਵੇਂ ਓਸ਼ੋ ਸਾਂਜ਼ੇਨ ਹੈ ਸੋਲਨ, ਉਹਦੀ ਵੀ ਮੈਂ ਵੀਡੀਓ ਪਾਈ ਹੋਈ ਹੈ ਕਾਫੀ ਟਾਈਮ ਪਹਿਲਾਂ, ਸ਼ਾਇਦ ਦੋ ਸਾਲ ਹੋ ਗਏ। ਅਤੇ ਓਸ਼ੋ ਧਾਮ ਹੈ ਦਿੱਲੀ 'ਚ, ਨਜਫਗੜ੍ਹ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਪੰਡਵਾਲਾ ਖੁਰਦ ਪਿੰਡ 'ਚ, ਉਹ ਵੀ ਬਹੁਤ ਸੋਹਣਾ ਆਸ਼ਰਮ ਹੈ। ਉਹਦੇ 'ਚ ਵੀ ਐਵੇਂ ਹੀ ਰਹਿਣ ਦਾ ਅਲੱਗ-ਅਲੱਗ ਸਿਸਟਮ ਹੈ, ਅਲੱਗ-ਅਲੱਗ ਕਮਰੇ ਨੇ। ਅਤੇ ਪਰ ਉੱਥੇ ਐਵੇਂ ਵੀ ਉੱਥੇ ਕਦੋਂ ਵੀ ਜਾ ਸਕਦੇ ਹਾਂ ਆਪਾਂ, ਦਿੱਲੀ ਵਾਲੇ ਆਸ਼ਰਮ 'ਚ ਜਦੋਂ ਮਰਜ਼ੀ ਜਾਓ, ਉਹ ਖੁੱਲ੍ਹਾ ਰਹਿੰਦਾ, ਬਸ ਜਾ ਕੇ ਬੁੱਕ ਕਰਵਾਓ, ਉਹਨਾਂ ਕੋਲ ਰਹਿਣ ਦੀ ਸਪੇਸ ਵੀ ਹੈ। ਜਿਵੇਂ ਇਹ ਆਸ਼ਰਮ ਹੈ ਧਰਮਸ਼ਾਲਾ ਵਾਲਾ, ਜਾਂ ਸੋਲਨ ਵਾਲਾ ਹੋ ਗਿਆ ਓਸ਼ੋ ਸਾਂਜ਼ੇਨ, ਇੱਥੇ ਪਹਿਲਾਂ ਬੁਕਿੰਗ ਕਰਵਾਉਣੀ ਪੈਂਦੀ ਹੈ। ਪਹਿਲਾਂ ਉਹਨਾਂ ਨੂੰ ਕਾਲ ਕਰੋ ਅਤੇ ਆਪਦਾ ਰੂਮ ਦੱਸੋ ਵੀ ਮੈਂ ਇਹ ਆਹ ਕਮਰੇ 'ਚ ਰੁਕਣਾ। ਉਹਨਾਂ ਨੂੰ ਪੁੱਛ ਲਓ ਵੀ ਕਿਹੜੇ ਕਿਹੜੇ ਰੂਮ ਨੇ, ਕੀ ਗੱਲਬਾਤ ਆ, ਉਹ ਡਿਟੇਲ ਸ਼ੇਅਰ ਕਰ ਦਿੰਦੇ ਆ। ਫਿਰ ਉਹਨੂੰ ਦੱਸ ਦਿਓ ਵੀ ਮੈਂ ਭਈ ਆਹ ਕਮਰੇ 'ਚ ਰੁਕਣਾ ਅਤੇ ਕਿੰਨੇ ਪੈਸੇ ਸੈਂਡ ਕਰਾਂ, ਉਹ ਫਿਰ ਸਾਡੀ ਸੀਟ ਕਨਫਰਮ ਹੋ ਜਾਂਦੀ ਹੈ। ਅਤੇ ਬਸ ਐਵੇਂ। ਪਰ ਓਸ਼ੋ ਧਾਮ ਐਵੇਂ ਆ ਵੀ ਉਹ ਓਪਨ ਹੈ, ਉੱਥੇ ਜਦੋਂ ਮਰਜ਼ੀ ਚੱਲ ਜਾਓ। ਹਾਂ, ਬਸ ਆਪਦਾ ਪੁੱਛੋ ਉਹਨਾਂ ਨੂੰ ਕਿਹੜਾ ਰੂਮ ਹੈ। ਡੋਰਮੈਟਰੀ ਵੀ ਹੈਗੀ ਹੈ। ਡੋਰਮੈਟਰੀ I think ਪੰਦਰਾਂ ਸੌ ਮਿਨੀਮਮ ਰੇਟ ਹੈ, ਪੰਦਰਾਂ ਸੌ ਤੋਂ ਸ਼ੁਰੂ ਹੁੰਦਾ। ਤਾਂ ਅੱਗੇ ਫਿਰ ਰੂਮ ਦੇ ਹਿਸਾਬ ਨਾਲ ਉਹਨਾਂ ਦਾ ਵੀ ਐਵੇਂ ਹੈ ਜਿਹੜਾ ਰੂਮ ਚੂਜ਼ ਕਰਨਾ। ਅਤੇ ਜਿੱਥੇ ਚੰਡੀਗੜ੍ਹ ਜਿੱਥੇ ਮੈਂ ਰਹਿਣਾ, ਉਹ ਵੀ ਮੈਡੀਟੇਸ਼ਨ ਸੈਂਟਰ 'ਚ ਹੀ ਰਹਿਣਾ। ਮੇਰੀ ਲਾਈਫ ਪੂਰੀ ਮਤਲਬ ਓਸ਼ੋਮਈ ਹੈ, ਓਸ਼ੋ ਜਗਤ 'ਚ ਹੀ, ਜਾਂ ਟਰੈਵਲ ਕਰਨਾ ਜਾਂ ਫਿਰ ਐਵੇਂ ਅਲੱਗ ਅਲੱਗ ਆਸ਼ਰਮ। ਅਤੇ ਜਿਹੜਾ ਚੰਡੀਗੜ੍ਹ ਵਾਲਾ ਸੈਂਟਰ ਹੈ, ਉੱਥੇ ਡੇਲੀ ਧਿਆਨ ਹੁੰਦੇ ਆ, ਸਵੇਰੇ ਸ਼ਾਮ ਨੂੰ, ਅਤੇ ਸੰਡੇ ਨੂੰ ਕੋਈ ਹੋਰ ਐਕਟੀਵਿਟੀ, ਅਲੱਗ ਅਲੱਗ ਤਰ੍ਹਾਂ ਦੇ ਪ੍ਰੋਗਰਾਮ ਕਦੇ ਕਦੇ ਇੱਕ ਜਾਂ ਦੋ ਘੰਟੇ ਦੇ ਹੁੰਦੇ ਆ। ਉੱਥੇ ਮਾਂ ਯੋਗ ਸ਼ੁਕਲਾ ਰਹਿੰਦੇ ਨੇ ਚੰਡੀਗੜ੍ਹ ਆਸ਼ਰਮ 'ਚ, not ashram, it's a centre. ਉਹ ਨੱਬੇ ਸਾਲ ਦੀ ਉਮਰ ਹੋ ਗਈ ਉਹਨਾਂ ਦੀ, ਅਤੇ ਉਹ ਓਸ਼ੋ ਜਦੋਂ ਪੂਨੇ ਸੀ ਉਦੋਂ ਓਸ਼ੋ ਦੇ ਨਾਲ ਸੀ, ਮਤਲਬ ਪੂਨੇ ਕਾਫੀ ਟਾਈਮ ਰਹੇ ਨੇ, ਉੱਥੇ ਆਸ਼ਰਮ 'ਚ ਵੀ ਰਹੇ ਨੇ, ਕੰਮ ਵੀ ਕਰਿਆ। ਅਤੇ ਹੋ ਸਕਿਆ ਤਾਂ ਮੈਂ ਜੇ ਚੰਡੀਗੜ੍ਹ ਗਿਆ ਤਾਂ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਪੰਜਾਬੀ 'ਚ। ਹਿੰਦੀ 'ਚ ਸਾਡਾ ਇੱਕ ਮੇਰਾ ਹੋਰ ਚੈਨਲ ਹੈ ਸਤਿਅਮ ਸਰੋਵਰ ਕਰਕੇ, ਜੇ ਤੁਸੀਂ ਕਦੇ ਲੱਗੇ ਤਾਂ ਉਹਦੇ 'ਤੇ ਵੀ ਓਸ਼ੋ ਦੇ ਜਿੰਨੇ ਪੁਰਾਣੇ ਲੋਕ ਨੇ ਜਿਹੜੇ ਓਸ਼ੋ ਨਾਲ ਰਹੇ ਨੇ, ਉਹਨਾਂ ਦੀ ਇੰਟਰਵਿਊ ਰਿਕਾਰਡ ਕਰਕੇ ਪਾਈ ਹੋਈ ਹੈ, ਤਾਂ ਉਹ ਪਰ ਹਿੰਦੀ 'ਚ। ਮੈਂ ਕੋਸ਼ਿਸ਼ ਕਰੂੰਗਾ ਮਾਂ ਨੂੰ ਪੁੱਛ ਕੇ ਵੀ ਜੇ ਉਹ ਪੰਜਾਬੀ 'ਚ ਸ਼ੇਅਰ ਕਰਨਗੇ ਤਾਂ। ਹਾਂ, ਅਤੇ ਇੱਕ ਸੈਂਟਰ ਅਤੇ ਆਸ਼ਰਮ, ਜਿਵੇਂ ਹੁਣ ਇਹ ਆਸ਼ਰਮ ਨੇ, ਆਸ਼ਰਮ ਮਤਲਬ ਇੱਥੇ ਰਹਿਣ ਦੀ ਵਿਵਸਥਾ ਹੈਗੀ ਹੈ, ਲਾ ਕੇ ਲੋਕ ਰਹਿ ਸਕਦੇ ਨੇ, ਧਿਆਨ ਕਰ ਸਕਦੇ ਨੇ। ਅਤੇ ਜਿਵੇਂ ਚੰਡੀਗੜ੍ਹ ਹੈ, ਉਹ ਸੈਂਟਰ ਹੈ, ਸੈਂਟਰ ਮਤਲਬ ਵੀ ਉੱਥੇ ਰਹਿਣ ਦੀ ਵਿਵਸਥਾ ਨਹੀਂ ਹੈਗੀ, ਉੱਥੇ ਸਵੇਰੇ ਸ਼ਾਮ ਧਿਆਨ ਹੁੰਦੇ ਆ ਅਤੇ ਜਿਹੜੇ ਲੋਕਲ ਲੋਕ ਹੈ ਜਾਂ ਨੇੜੇ ਤੇੜੇ ਦੇ ਲੋਕ ਆ ਉਹ ਡੇਲੀ ਆ ਸਕਦੇ ਆ ਅਤੇ ਕੋਈ ਫੀਸ ਨਹੀਂ ਹੈਗੀ। ਹਾਂ, ਐਵੇਂ ਆ ਵੀ ਜੇ ਕਿਸੇ ਨਵੇਂ ਬੰਦੇ ਨੇ ਆਉਣਾ, ਧਿਆਨ ਸ਼ੁਰੂ ਕਰਨਾ, ਤਾਂ ਉਹ ਪਹਿਲਾਂ ਇੱਕ ਵਾਰ ਮਾਂ ਨੂੰ ਮਿਲਣਾ ਪੈਂਦਾ। ਮਾਂ ਨਾਲ ਇੱਕ ਟਾਈਮ ਦਸ ਤੋਂ ਬਾਰਾਂ ਮਿਲਦੇ ਨੇ ਉਹ, ਉਹ ਟਾਈਮ ਫਿਕਸ ਕਰਕੇ ਅਤੇ ਫਿਰ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਤੁਸੀਂ ਆ ਸਕਦੇ ਹੋ। ਐਵੇਂ ਸੀ ਭਾਈ ਇਹ ਫੀਸ ਦਾ ਸਟਰਕਚਰ ਅਤੇ ਆਸ਼ਰਮ ਦਾ। ਮੈਂ ਵੈਸੇ ਓਸ਼ੋ ਧਾਮ ਅਠਾਈ ਤਰੀਕ ਨੂੰ ਜਾ ਰਿਹਾ, ਇਸੇ ਅਠਾਈ ਨੂੰ, ਅਠਾਈ ਨਵੰਬਰ ਨੂੰ, ਅਤੇ ਕੋਸ਼ਿਸ਼ ਕਰੂੰਗਾ ਉੱਥੋਂ ਦਾ ਵੀ ਕੋਈ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂ। ਬਹੁਤ ਸੋਹਣਾ ਆਸ਼ਰਮ ਬਣਾਇਆ ਹੈ, ਖੁੱਲ੍ਹਾ ਡੁੱਲ੍ਹਾ ਖੇਤਾਂ 'ਚ। ਅਤੇ ਜੇ ਆਪਾਂ ਅੱਗੇ ਹੋਰ ਕਿਤੇ ਵੀ ਜਾਂਦੇ ਰਹੇ ਤਾਂ ਮੈਂ ਉਵੇਂ ਦੀਆਂ ਵੀਡੀਓ ਸ਼ੇਅਰ ਕਰਦਾ ਰਹੂੰਗਾ। ਅਤੇ ਪ੍ਰੋਗਰਾਮ ਜਿਹੜਾ ਮੈਂ ਅਟੈਂਡ ਕਰਿਆ ਸੀ ਬਹੁਤ ਬਹੁਤ ਘੈਂਟ ਰਿਹਾ, ਵਧੀਆ ਰਿਹਾ, ਕਿਉਂਕਿ ਇੱਕ ਤਾਂ ਸੱਤ ਦਿਨਾਂ ਵਾਸਤੇ ਸਾਇਲੈਂਸ, ਆਈਸੋਲੇਸ਼ਨ, ਕੋਈ ਮੋਬਾਇਲ ਨਹੀਂ, ਕੁਛ ਨਹੀਂ, ਮਤਲਬ ਇੱਕ ਜਿਹੜਾ ਇੱਕ ਨੈਚੁਰਲ ਪ੍ਰੋਸੈਸ ਜਿਹਾ ਹੁੰਦਾ, ਨੈਚੁਰਲ ਪ੍ਰੋਸੈਸ 'ਤੇ ਆ ਗਏ ਸੀ ਵੀ ਕੋਈ ਉੱਠਣ ਦੀ ਉਹ ਨਹੀਂ ਹੈਗੀ, ਹਾਂ ਵੀ ਆਹ ਟਾਈਮ 'ਤੇ ਉੱਠਣਾ, ਅਲਾਰਮ ਲਗਾਉਣਾ, ਉਹ ਆਪੇ ਉਠਾਉਣਗੇ। ਬਸ ਉਹ ਆਪਦੀ ਰੋਟੀ ਖਾਧੀ, ਥੋੜ੍ਹਾ ਵੋਕ ਕਰਿਆ, ਜਾ ਕੇ ਸੌਂ ਜਾਓ। ਮਤਲਬ ਟਾਈਮ ਦੀ ਲਿਮਿਟ ਖਤਮ ਹੋ ਗਈ ਅਤੇ ਇੱਕ ਨੈਚੁਰਲ ਜਿਹਾ ਹੋ ਗਿਆ, ਸੋ ਨੈਚੁਰਲ, ਅਤੇ ਬਹੁਤ ਵਧੀਆ ਪ੍ਰੋਸੈਸ ਸੀ। ਬਾਕੀ ਅੱਜ ਮੈਂ ਚੰਡੀਗੜ੍ਹ ਜਾਣਾ, ਚੰਡੀਗੜ੍ਹ ਪਹੁੰਚ ਕੇ ਚੰਡੀਗੜ੍ਹ ਦੱਸਦਾ ਵੀ ਮੈਂ ਭਾਈ ਚੰਡੀਗੜ੍ਹ ਪਹੁੰਚ ਗਿਆ। ਬਾਕੀ ਫਿਰ ਚੰਡੀਗੜ੍ਹ ਦਾ ਕਵਰ ਕਰਦੇ ਆ, ਚੰਡੀਗੜ੍ਹ ਸੈਂਟਰ, ਚੰਡੀਗੜ੍ਹ ਸੈਂਟਰ ਦੀ ਵੀਡੀਓ ਬਣਾ ਕੇ ਦਿਖਾਊਂਗਾ ਮੈਂ ਤੁਹਾਨੂੰ, ਅਤੇ ਫਿਰ ਦਿੱਲੀ ਵਾਲੀ ਵੀਡੀਓ। ਅਤੇ ਬਾਕੀ ਹੋਰ ਕੋਈ ਕਹਾਣੀ ਐਵੇਂ ਦੀ, ਪਰਸਨਲ ਕਹਾਣੀ ਐਵੇਂ ਦੀ, ਤਾਂ ਉਹ ਜਦੋਂ ਥੋੜ੍ਹੇ ਜਿਹੇ ਲੋਕ ਹੋਰ ਚੈਨਲ ਨਾਲ ਜੁੜ ਗਏ, ਸਬਸਕ੍ਰਾਈਬਰ ਆ ਗਏ, ਤਾਂ ਫਿਰ ਆਪਾਂ ਨਾਲ ਨਾਲ ਸ਼ੇਅਰ ਕਰਦੇ ਰਹਾਂਗੇ।
ਅੱਧਾ ਰਾਸਤਾ ਨਿਬੇੜਤਾ ਆਪਾਂ ਨੇ ਤੇ ਆਪਣੇ ਦੇਸੀ ਕੈਫੇ ਤੇ ਆ ਗਏ। ਇੱਥੇ ਆਉਣ ਵੇਲੇ ਚਾਹ, ਮਟਰੀ ਤੇ ਹੁਣ ਸਮੋਸਾ ਖਾ ਲਿਆ, ਚਾਹ ਪੀ ਲਈ, ਮਟਰੀ ਖਾ ਲਈ, ਸੈੱਟ ਹੋ ਗਿਆ ਮਾਮਲਾ। ਹੁਣ ਮਿਲਦੇ ਹਾਂ ਚੰਡੀਗੜ੍ਹ। ਠੀਕ ਹੈ ਜੀ। ਲਓ ਜੀ, ਚੰਡੀਗੜ੍ਹ ਲੈਂਡਿੰਗ ਹੋ ਗਈ ਆਪਣੀ। ਤੇ ਆ ਜਿਹੜੇ ਮੇਰੇ ਪਿੱਛੇ ਇਹ ਹੈ ਮੈਡੀਟੇਸ਼ਨ ਸੈਂਟਰ ਚੰਡੀਗੜ੍ਹ, ਜਿੱਥੇ ਮੈਂ ਰਹਿਣਾ, ਤੇ ਇਹਦੀ ਵੀਡੀਓ ਮੈਂ ਫਿਰ ਤੁਹਾਨੂੰ ਕੱਲ੍ਹ ਨੂੰ ਬਣਾ ਕੇ ਦਿਖਾਊਂਗਾ। ਓਕੇ ਜੀ, ਕੱਲ੍ਹ ਨੂੰ ਮਿਲਦੇ ਹਾਂ।